ਬਰਨਾਲਾ ਦੇ ਪਿੰਡ ਵਜੀਦਕੇ ਨੇੜੇ ਲੁਧਿਆਣਾ ਰੋਡ ਸਥਿਤ ਆਹਲੂਵਾਲੀਆ ਪੈਟਰੋਲ ਪੰਪ ਤੇ ਪੰਪ ਮੁਲਾਜ਼ਮ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਘਟਨਾ ਐਤਵਾਰ ਦੇਰ ਰਾਤ ਦੀ ਹੈ। ਇੱਕ ਫੋਰਡ ਫਿਗੋ ਕਾਰ ਪੰਪ ਤੇ ਆਈ, ਜਿਸ ਵਿੱਚ ਚਾਰ ਨੌਜਵਾਨ ਸਵਾਰ ਸੀ। ਇਲਜ਼ਾਮਾਂ ਮੁਤਾਬਿਕ ਉਹਨਾਂ ਨੇ ਜ਼ਬਰਦਸਤੀ ਆਪਣੀ ਕਾਰ 'ਚੋਂ ਤੇਲ ਭਰਨਾ ਸ਼ੁਰੂ ਕਰ ਦਿੱਤਾ। ਜਦੋਂ ਕਰਮਚਾਰੀ ਨੇ ਵਿਰੋਧ ਕੀਤਾ ਤਾਂ ਗੋਲੀ ਚਲਾ ਦਿੱਤੀ ਅਤੇ ਫਰਾਰ ਹੋ ਗਏ। ਹਰਪ੍ਰੀਤ ਸਿੰਘ ਦੀ ਮੌਕੇ ਤੇ ਮੌਤ ਹੋ ਗਈ।
30 ਕੁ ਸਾਲ ਦੀ ਉਮਰ ਤੋਂ ਥੱਲੇ ਹੀ ਸੀਗੇ ਜੀ। ਜਾ ਕੇ ਉਹਨਾਂ ਨੇ ਪਹਿਲਾਂ ਤਾਂ ਮੈਨੂੰ ਦਬੋਚਿਆ ਜੀ, ਉੱਟ ਗਾਲਾਂ ਕੱਢਣ ਲੱਗ ਗਏ ਮਾਂ ਭੈਣਾਂ ਦੀਆਂ ਜੀ। ਦੂਜੇ ਮੁੰਡੇ ਨੂੰ ਆਵਾਜ਼ ਮਾਰੀ ਵੀ ਆ ਜਾ ਹੈਪੀ, ਆ ਜਾ ਹੈਪੀ। ਜਦੋਂ ਉਹ ਮੁੰਡਾ ਉਧਰੋਂ ਡੈਂਡਕਾ ਲੈ ਕੇ ਆਇਆ ਜੀ, ਨਾਲ ਦੀ ਨਾਲ ਉਹਦੇ ਫਾਇਰ ਮਾਰੇ ਜੀ ਮੁੰਡੇ ਦੇ।
ਮ੍ਰਿਤਕ ਬਠਿੰਡਾ ਦੇ ਪਿੰਡ ਚੱਕ ਬਖਤੂ ਸਿੰਘ ਵਾਲਾ ਦਾ ਰਹਿਣ ਵਾਲਾ ਸੀ। ਰਿਸ਼ਤੇਦਾਰਾਂ ਮੁਤਾਬਕ ਉਸ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ।
ਇਹ ਡਿਊਟੀ ਤੇ ਸੀਗਾ ਜੀ ਇੱਥੇ ਪੰਪ ਤੇ। ਇੱਥੇ ਅਣਪਛਾਤੇ ਬੰਦਿਆਂ ਨੇ ਰਾਤ ਇਹਦੇ ਗੋਲੀ ਮਾਰਤੀ ਜੀ। ਤੇ ਕਾਰਵਾਈ ਹਜੇ ਚਾਲੂ ਹੈ, ਦੇਖੋ ਕੀ ਬਣਦਾ ਜੀ।
ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਰਾਤ ਚਾਰ ਬੰਦੇ ਆਏ ਸੀਗੇ, ਇੱਕ ਫੀਗੋ ਕਾਰ ਸੀਗੀ ਤੇ ਚਾਰੇ ਬੰਦੇ ਆ ਕੇ ਉਹਨਾਂ ਦੇ ਆਫਿਸ ਦੇ ਵਿੱਚ ਐਂਟਰ ਕਰ ਗਏ ਤੇ ਉੱਥੇ ਉਹਨਾਂ ਨੂੰ ਗਾਲਾਂ ਗੂਲਾਂ ਕੱਢੀਆਂ। ਗਾਲਾਂ ਕੱਢਣ ਤੋਂ ਬਾਅਦ ਉਹਨਾਂ ਚੋਂ ਇੱਕ ਬੰਦੇ ਨੇ ਹੈਪੀ ਜਿਹੜਾ ਉਹਦੇ ਗੋਲੀ ਮਾਰਤੀ ਤੇ ਜਿਹਦੀ ਜਿਹੜੀ ਹੈ ਉਹ ਮੌਕੇ ਤੇ ਮੌਤ ਹੋ ਗਈ ਸੀ। ਆਪਣੇ ਤੌਰ ਤੇ ਅਸੀਂ ਜਿਹੜੀਆਂ ਇਨਫੋਰਮੇਸ਼ਨ ਕਲੈਕਟ ਕਰ ਰਹੇ ਹਾਂ, ਉਹਦੇ ਬਾਅਦ ਹੀ ਕੋਈ ਪਤਾ ਲੱਗ ਸਕੇਗਾ ਵੀ ਮੇਨ ਇਹਨਾਂ ਦਾ ਮਕਸਦ ਕੀ ਸੀਗਾ ਇੱਥੇ ਆਉਣ ਦਾ।